ਹਾਂਜੀ, ਬਾਈ ਭਾਨੇ ਦੇ ਸਪੋਰਟ ਦੇ ਵਿੱਚ ਇੱਕ ਹਰੇਕ ਬੱਚਾ ਬੱਚਾ ਖੜਿਆ ਜੀ, ਹਰੇਕ ਨੇ ਆਪਦਾ ਸਹਿਯੋਗ ਦਿੱਤਾ, ਪੂਰੇ ਪੰਜਾਬ ਨੇ ਸਹਿਯੋਗ ਦਿੱਤਾ। ਪਰ ਇਹ ਉਹ ਕੁੜੀ ਖੜੀ ਆ ਆਪਣੇ ਨਾਲ ਅੱਜ ਜਿਹਨੇ ਆਪਦੀ ਨੌਕਰੀ ਛੱਡਤੀ, ਠੀਕ ਹੈ, ਬਾਈ ਭਾਨੇ ਸਿੱਧੂ ਨੂੰ ਇਨਸਾਫ ਦਿਵਾਉਣ ਵਾਸਤੇ ਜਿਹੜਾ ਮੋਰਚਾ ਲਾਉਣਾ ਸੀ ਆਪਾਂ ਨੇ ਸੰਗਰੂਰ ਵਿਖੇ ਸੀਐਮ ਮਾਨ ਦੀ ਕੋਠੀ ਦੇ ਅੱਗੇ, ਉਹਦੇ ਵਾਸਤੇ ਆ ਕੁੜੀ ਆਪਦੀ ਨੌਕਰੀ ਛੱਡ ਕੇ ਪਹੁੰਚੀ। ਬਾਕੀ ਮੈਂ ਇਹਦੇ ਨਾਲ ਗੱਲ ਕਰ ਲੈਣਾ ਭੈਣ ਨਾਲ। ਤੁਹਾਡਾ ਮੰਨ ਕੇ ਚੱਲੋ ਵੀ ਭਾਨੇ ਸਿੱਧੂ ਨਾਲ ਕਿਵੇਂ ਇੰਨਾ ਲਗਾਵ ਬਣਿਆ?
ਵੀਰੇ, ਆਪਾਂ ਵੀਰੇ ਦੀਆਂ ਵੀਡੀਓ ਦੇਖਦੇ ਹੁੰਦੇ ਸੀ ਵੀ ਵੀਰਾ ਲੋਕਾਂ ਦੇ ਪੈਸੇ ਮੜਵਾਉਂਦਾ ਆ। ਬਸ ਆਹੀ ਇੱਕ ਦੋ ਵੀਡੀਓ ਦੇਖੀਆਂ ਸੀਗੀਆਂ। ਜਦੋਂ ਪਤਾ ਲੱਗਿਆ ਵੀ ਬਾਈ ਨੂੰ ਪੁਲਿਸ ਚੱਕ ਕੇ ਲੈ ਗਈ, ਵੀ ਪਰਚੇ ਤੇ ਪਰਚਾ ਕਰੀ ਜਾਂਦੀ ਹੈ, ਉਦੋਂ ਆਪਦੇ ਮਨ ਚ ਆਇਆ ਵੀ ਸਰਕਾਰ ਧੱਕਾ ਕਰ ਰਹੀ ਹੈ, ਵੀ ਅੱਜ ਧੱਕਾ ਭਾਨੇ ਨਾਲ ਹੋ ਰਿਹਾ, ਕੱਲ ਨੂੰ ਆਪਦੇ ਭਰਾਵਾਂ ਭੈਣ ਨਾਲ ਵੀ ਹੋ ਸਕਦਾ, ਸਾਡੇ ਨਾਲ ਵੀ ਧੱਕਾ ਹੋ ਸਕਦਾ।
ਬਿਲਕੁਲ।
ਤਾਂ ਕਰਕੇ ਸੋਚਿਆ ਵੀ ਉੱਥੇ ਪਹੁੰਚਣਾ ਚਾਹੀਦਾ, ਹੋਰ ਜਾਵੇ ਨਾ ਜਾਵੇ ਪਰ ਮੈਂ ਜ਼ਰੂਰ ਜਾਊਂਗੀ, ਇਹ ਸੋਚ ਲਿਆ ਬਸ।
ਤੇ ਤੁਹਾਡੀ ਫੈਮਿਲੀ ਦੇ ਵਿੱਚ ਹੋਰ ਕੌਣ ਕੌਣ ਨੇ? ਕਿਸੇ ਨੇ ਐਵੇਂ ਰੋਕਿਆ ਨਹੀਂ ਹੈਗਾ ਵੀ ਤੂੰ ਉੱਥੇ ਕੁੜੀ ਐ, ਤੂੰ ਜਾ ਕੇ ਕੀ ਕਰੇਂਗੀ?
ਨਹੀਂ, ਉਦਾਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਮੈਂ ਉੱਥੇ ਜਾਊਂਗੀ।
ਤੁਸੀਂ ਆਪਦੀ ਡਿਊਟੀ ਤੇ ਗਏ?
ਹਾਂ, ਨਹੀਂ, ਡਿਊਟੀ ਤੇ ਨਹੀਂ ਗਈ ਸੀ, ਮੈਂ ਇਦਾਂ ਕਹਿਤਾ ਵੀ ਮੈਂ ਵੈਸੇ ਹੀ ਆਪਣੀ ਫਰੈਂਡ ਕੋਲ ਜਾ ਰਹੀ ਹਾਂ।
ਠੀਕ ਹੈ, ਜਿੱਥੇ ਤੁਸੀਂ ਡਿਊਟੀ ਕਿਹੜੀ ਕੰਪਨੀ 'ਚ ਕਰਦੇ ਹੋ?
ਮੇਰੀ ਵੀਰੇ ਗੂਗਲ ਪੇ ਕੰਪਨੀ ਆਪਣੀ, ਉਹਦੇ ਵਿੱਚ ਜੌਬ ਕਰਦੀ ਸੀਗੀ। ਫਿਰ ਉਹਨਾਂ ਨੇ ਛੁੱਟੀ ਨਹੀਂ ਦਿੱਤੀ, ਤਾਂ ਕਰਕੇ ਫਿਰ ਮੈਂ ਉਹ ਜੌਬ ਛੱਡ ਦਿੱਤੀ।
ਅੱਛਾ, ਤੁਸੀਂ ਇੱਕ ਦਿਨ ਪਹਿਲਾਂ ਉਹਨਾਂ ਤੋਂ ਛੁੱਟੀ ਮੰਗੀ ਤੇ ਵੀ 2 ਤਰੀਕ ਨੂੰ ਛੁੱਟੀ ਮੰਗੀ ਵੀ ਮੈਂ 3 ਨੂੰ ਜਾਣਾ ਹੈ।
ਹਾਂਜੀ।
ਉਹਨਾਂ ਨੇ ਜਵਾਬ ਦੇਤਾ?
ਹਾਂਜੀ।
ਫਿਰ ਤੁਸੀਂ ਰਿਜ਼ਾਈਨ ਕਰਤਾ ਉੱਥੇ?
ਉੱਥੋਂ ਮੈਂ ਉਹਨਾਂ ਨੂੰ ਜਵਾਬ ਹੀ ਦੇਤਾ ਵੀ ਮੈਂ ਜੌਬ ਹੀ ਨਹੀਂ ਕਰਨੀ।
ਅੱਛਾ, ਮੈਂ ਜੌਬ ਨਹੀਂ ਕਰਨੀ।
ਹਾਂਜੀ।
ਮੈਂ ਧਰਨੇ ਤੇ ਜਾਣਾ।
ਹਾਂਜੀ।
ਫਿਰ ਤੁਸੀਂ ਉੱਥੇ ਪਹੁੰਚਣ 'ਚ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਆਈਆਂ? 3 ਤਰੀਕ ਨੂੰ ਕਾਫੀ ਟਾਈਟ ਸੀ ਉਹਦੇ ਮਾਹੌਲ।
ਉਦਣ ਵੀਰੇ ਮੈਂ ਵੈਸੇ ਤਾਂ ਬੱਸ ਤੇ ਗਈ ਸੀਗੀ।
ਕੱਲੀ ਤੁਸੀਂ ਪਿੰਡੋਂ ਚੱਲ ਪਏ?
ਹਾਂ, ਪਿੰਡੋਂ ਚੱਲ ਪਈ ਮੈਂ, ਆਪਣਾ ਬਠਿੰਡੇ ਸੰਗਰੂਰ ਦੀ ਬੱਸ ਫੜ ਲਈ। ਉੱਥੇ ਬਾਅਦ ਚੋਂ ਫਿਰ ਵੀਰੇ ਉਹਨਾਂ ਨੇ ਅੰਦਰ ਤਾਂ ਜਾਣ ਹੀ ਨਹੀਂ ਦਿੱਤਾ, ਬੱਸ ਅੱਡੇ ਕੋਲ ਤਾਂ ਜਾਣ ਹੀ ਨਹੀਂ ਦਿੱਤੀਆਂ ਬੱਸਾਂ, ਉਹਨਾਂ ਨੇ ਸਾਨੂੰ ਸੰਗਰੂਰ ਬਾਈਪਾਸ ਤੇ ਉਤਾਰਤਾ। ਉੱਥੋਂ ਫਿਰ ਮੈਂ ਤੁਰ ਕੇ ਗਈ, 2 ਕੇ 3 ਕਿਲੋਮੀਟਰ ਪੈ ਜਾਂਦਾ ਆਪਾਂ ਨੂੰ ਅੰਦਰ ਜਾਂਦੇ। ਉੱਥੋਂ ਤੁਰ ਕੇ ਜਾ ਕੇ ਉੱਥੋਂ ਦੇਖਿਆ ਵੀ ਪੁਲਿਸ ਚੱਪੇ ਚੱਪੇ ਤੇ ਖੜੀ ਹੈ। ਫਿਰ ਆਟੋ ਕਰਾਇਆ, ਆਟੋ ਵਾਲੇ ਨੂੰ ਕਿਹਾ ਵੀ ਤੂੰ ਦੱਸੀ ਨਾ ਵੀ ਧਰਨੇ ਤੇ ਜਾਂਦੇ ਆ। ਖੇਤਾਂ ਵਿੱਚੋਂ ਦੀ ਆਟੋ ਲੈ ਕੇ ਗਏ ਫਿਰ ਵੀਰੇ। ਫਿਰ ਉੱਥੇ ਜਿੱਥੇ ਪਟਿਆਲਾ ਬਾਈਪਾਸ ਜਿੱਥੇ ਆਪਾਂ ਬੈਠੇ ਸੀਗੇ, ਧਰਨਾ ਲਾਇਆ ਸੀ, ਫਿਰ ਉੱਥੇ ਪਹੁੰਚੀ ਮੈਂ।
ਪਹੁੰਚ ਗਏ ਸੀ ਤੁਸੀਂ ਧਰਨੇ 'ਤੇ?
ਹਾਂਜੀ।
ਮੰਨ ਕੇ ਚਲੋ ਪੁਲਿਸ ਦੇ ਹੱਥ ਲੱਗੇ ਨਹੀਂ?
ਨਹੀਂ ਲੱਗੀ ਨਹੀਂ, ਪੁੱਛਦੇ ਸੀਗੇ ਵੀ ਤੁਸੀਂ ਕਿੱਥੇ ਜਾ ਰਹੇ ਹੋ।
ਠੀਕ ਹੈ।
ਤੇ ਝੂਠ ਬੋਲ ਦਿੰਦੇ ਵੀ ਬਠਿੰਡੇ ਜਾਣਾ, ਉੱਥੇ ਪਟਿਆਲੇ ਬਾਈਪਾਸ ਤੇ ਜਾਣਾ, ਉੱਥੋਂ ਬੱਸ ਫੜਨੀ ਹੈ।
ਤੇ ਤੁਸੀਂ ਫਿਰ ਵਾਪਸ ਉੱਥੋਂ ਜਦੋਂ ਆਪਣਾ ਧਰਨਾ ਸਕਸੈਸਫੁਲ ਹੋ ਗਿਆ ਸੀ ਸ਼ਾਮ ਨੂੰ, ਉਸ ਟਾਈਮ ਮੁੜੇ ਹੋ?
ਹਾਂਜੀ, ਰਾਤ ਨੂੰ ਮੁੜੀ ਆਂ ਵੀਰੇ। ਮੈਂ ਵੀਰੇ ਨੂੰ ਕਹਿਤਾ ਸੀ, ਲੱਖੇ ਵੀਰੇ ਨੂੰ, ਲੱਖੇ ਸਿਧਾਣੇ ਨੂੰ ਕਹਿਤਾ ਸੀ, ਵੀਰੇ ਮੈਂ ਇਕੱਲੀ ਆਈ ਹਾਂਜੀ, ਮੈਂ ਇਕੱਲੀ ਆਈ ਆ ਵੀ ਮੇਰਾ ਕੋਈ ਜਾਣ ਦਾ ਬੰਦੋਬਸਤ ਕਰੋ।
ਇਸ ਤਰੀਕੇ ਨਾਲ ਆਏ ਹਾਂ।
ਉੱਥੇ ਸੰਦੀਪ ਵੀਰਾ ਸੀ ਉਹਨਾਂ ਦੇ ਨਾਲ।
ਠੀਕ
ਤੇ ਉਹ ਆਪਣੇ ਨਾਲ ਲਿਆਏ ਸੀਗੇ ਮੈਨੂੰ, ਆਪਣੇ ਘਰੇ ਲਿਆਏ ਸੀਗੇ।
ਠੀਕ ਹੈ।
ਉਹਨਾਂ ਦੀ ਪੂਰੀ ਫੈਮਿਲੀ ਸੀਗੀ ਉੱਥੇ ਤੇ ਉਹਨਾਂ ਦੇ ਘਰੇ ਮੈਂ ਰਾਤ ਕੱਟੀ ਤੇ ਅਗਲੇ ਦਿਨ ਫਿਰ ਮੈਨੂੰ ਉਹ ਤਪੇ ਛੱਡ ਗਏ ਸੀਗੇ।
ਤੇ ਜਦੋਂ ਘਰਾਂ ਵਾਲਿਆਂ ਨੇ ਵੀਡੀਓ ਦੇਖੀਆਂ ਤੁਸੀਂ ਹਨਾ ਵੀ ਉੱਥੇ ਬੋਲੇ ਐਵੇਂ ਵੀ ਮੈਂ ਨੌਕਰੀ ਛੱਡਤੀ ਆਉਣ ਵਾਸਤੇ, ਫਿਰ ਕਿਹਾ ਨਹੀਂ ਘਰੇ ਵੀ ਤੂੰ ਨੌਕਰੀ ਵੀ ਛੱਡ ਆਈ, ਉੱਥੇ ਕਿਉਂ ਗਈ ਬਿਨਾਂ ਦੱਸੇ? ਇਹ ਗੱਲਬਾਤ ਨਹੀਂ ਘਰੇ ਚੱਲੀ?
ਨਹੀਂ, ਉਹਨਾਂ ਨੇ ਕੁਝ ਨਹੀਂ ਕਿਹਾ, ਉਹਨਾਂ ਨੇ ਤਾਂ ਸਮਝੀ ਮੈਨੂੰ ਐਂ ਆਖਿਆ ਵੀ ਵਧੀਆ ਗੱਲ ਆ ਵੀ ਤੂੰ ਉੱਥੇ ਜਾ ਕੇ ਬੋਲੀ। ਘਰਦਿਆਂ ਨੇ ਨਹੀਂ, ਮਤਲਬ ਸਾਰੇ ਪਿੰਡ ਵਾਲਿਆਂ ਨੇ ਆਖਿਆ। ਅੱਜ ਵੀ ਮੈਂ ਸੁਬਾਹ ਆ ਰਹੀ ਸੀ ਤੇ ਮੈਨੂੰ ਇੱਕ ਦੋ ਜਾਣਿਆਂ ਨੇ ਕਿਹਾ, ਕਹਿੰਦੇ ਵੀ ਤੂੰ ਬਹੁਤ ਵਧੀਆ ਬੋਲੀ ਉੱਥੇ, ਵੀ ਆਪਣੇ ਪਿੰਡ ਦਾ ਕੋਈ ਬੰਦਾ ਨਹੀਂ ਪਹੁੰਚਿਆ ਸੀਗਾ, ਕਹਿੰਦੇ ਵੀ ਤੂੰ ਆਪਣੇ ਪਿੰਡ ਦਾ ਉੱਥੇ ਜਾ ਕੇ ਵੀ ਨਾਮ ਲੈਤਾ ਹਨਾ, ਵੀ ਵਧੀਆ ਗੱਲ ਹੈ ਵੀ ਤੂੰ ਆਈਂ ਅੱਗੇ ਬੋਲਦੀ ਰਹੀਂ।
ਤੇ ਮੰਨ ਕੇ ਚੱਲੋ ਵੀ ਅੱਗੇ ਵੀ ਕੋਈ ਜੇ ਐਵੇਂ ਦਾ ਹਨਾ ਕੋਈ ਵੀ ਮੋਰਚਾ ਲੱਗਦਾ ਜਿਹਦੇ 'ਚ ਆਪਾਂ ਮੰਨ ਕੇ ਚੱਲੋ ਪੰਜਾਬ ਦਾ ਭਲਾ ਕਰਨ ਵਾਲੇ ਲੋਕ ਕਿਤੇ ਜਾਂਦੇ ਨੇ ਜਾਂ ਪੰਜਾਬ ਵਾਸਤੇ, ਤੁਸੀਂ ਉੱਥੇ ਵੀ ਖੜੋਗੇ ਫਿਰ ਜਾ ਕੇ?
ਹਾਂਜੀ ਬਾਈ, ਆਪਾਂ ਮੂਹਰੇ ਆ, ਆਪਾਂ ਇਸ ਕੰਮਾਂ ਤੇ ਹੀ ਆ ਹੁਣ, ਆਪਾਂ ਜੌਬ ਛੱਡਤੀ ਆ ਬਸ।
ਨਹੀਂ, ਫਿਰ ਹੁਣ ਅੱਗੇ ਘਰ ਦਾ ਗੁਜ਼ਾਰਾ, ਮਤਲਬ ਤੁਹਾਨੂੰ ਜੌਬ ਕਿਉਂ ਕਰਨੀ ਪਈ? ਘਰੇ ਕੋਈ ਹਾਲਾਤ ਐਵੇਂ, ਮਤਲਬ ਉਹ ਪੁੱਛਣਾ ਚਾਹੁੰਦਾ ਥੋੜਾ ਜਿਹਾ ਮੈਂ।
ਨਹੀਂ, ਇਦਾਂ ਦਾ ਨਹੀਂ ਕੋਈ ਸੀਗਾ, ਆਪਣੇ ਮਹਾਰਾਜ ਨੇ ਬਖਸ਼ੀ ਹੋਈ ਹੈ ਵੀਰੇ, ਆਪਾਂ ਹਨਾ ਦੋ ਟਾਈਮ ਦੀ ਰੋਟੀ ਮਿਲੀ ਜਾਂਦੀ ਹੈ, ਦੁੱਧ ਬਾਅਦ ਸਾਰਾ ਕੁਝ ਹੈਗਾ ਆਪਣੇ। ਜੌਬ ਤਾਂ ਮੈਂ ਆਪਣੇ ਲਈ ਕਰਦੀ ਸੀਗੀ ਵੀ ਚਲੋ ਆਪਾਂ ਆਪਦੇ ਪੈਰਾਂ ਤੇ ਸਟੈਂਡ ਹੋ ਜਾਂਗੇ ਹਨਾ, ਤੇ ਬਾਕੀ ਜੌਬਾਂ ਤਾਂ ਕਰਦੀ ਰਹਿੰਦੀ ਆ ਵਾਧੂ ਕੰਮ ਮਿਲ ਜਾਣਗੇ।
ਵੀ ਕੋਈ ਐਵੇਂ ਦਾ ਤਾਂ ਨਹੀਂ ਹੈਗਾ ਵੀ ਜੌਬ ਤੁਹਾਡੇ ਛੱਡਣ ਨਾਲ ਘਰੇ ਕੋਈ ਕਿਸੇ ਨੂੰ ਫਰਕ ਪਊ, ਘਰੇ ਕੋਈ ਮਾਹੌਲ ਖਰਾਬ ਹੋ ਜਾਊਗਾ ਘਰ ਦਾ?
ਨਹੀਂ ਨਹੀਂ, ਇਦਾਂ ਦਾ ਕੋਈ ਦਿੱਕਤ ਨਹੀਂ ਹੈ ਵੀਰੇ, ਇਦਾਂ ਦੀ ਕੋਈ ਦਿੱਕਤ ਨਹੀਂ ਹੈ। ਫਿਰ ਤਾਂ ਜੇ ਮੈਨੂੰ ਇਦਾਂ ਹੁੰਦਾ ਵੀ ਘਰੇ ਮਾਹੌਲ ਖਰਾਬ ਹੋਊਗਾ ਜਾਂ ਕੋਈ ਦਿੱਕਤ ਆਊਗੀ, ਫਿਰ ਮੈਂ ਜੌਬ ਹੀ ਨਹੀਂ ਛੱਡਣੀ ਸੀ।
ਠੀਕ ਹੈ, ਹੁਣ ਟਰਾਈ ਕਰੋਗੇ ਜਾਂ ਕਰਦੇ ਨਹੀਂ ਜੌਬ ਵਾਸਤੇ ਅੱਗੇ?
ਨਹੀਂ, ਹਲੇ ਤੱਕ ਕੋਈ ਨਹੀਂ,
ਹਲੇ ਤਾਂ ਪੰਜਾਬ ਵੱਲ ਹੀ ਹੈ ਹਲੇ।
ਹਲੇ ਇੱਧਰ ਹੀ ਆ ਬਾਈ।
ਭਾਨਾ ਬਾਈ 10 ਤਰੀਕ ਨੂੰ ਆਊਗਾ, ਪਹੁੰਚੋਗੇ ਤੁਸੀਂ ਫਿਰ?
ਹਾਂਜੀ, ਮੂਹਰੇ ਹੋਵਾਂਗੇ ਬਾਈ, ਮੂਹਰੇ ਮੂਹਰੇ ਮੂਹਰੇ, ਜਮਾਂ ਮੂਹਰੇ ਹੋਵਾਂਗੇ।
ਅੱਗੇ ਲੈਣ ਆਉਂਗੇ? ਠੀਕ ਹੈ, ਚਲੋ ਭੈਣੇ, ਗੱਲ ਇਹ ਹੈ ਵੀ ਅਸੀਂ ਵੀ ਹਨਾ ਭਾਨਾ ਸਿੱਧੂ ਟੀਮ ਬਾਈ ਨਾਲ ਹੀ ਕੰਮ ਕਰਦੇ ਹਾਂ। ਜੇ ਸਾਡੇ ਉਹ ਕੋਈ ਸੇਵਾ ਹੈਗੇ, ਤੁਸੀਂ ਆਏ ਹੋ ਸਾਡੇ ਵਾਸਤੇ ਨਾ ਨੌਕਰੀ ਛੱਡ ਕੇ, ਅਦਰ ਵੇ ਕਦੇ ਵੀ ਤੁਹਾਨੂੰ ਸਾਡੀ ਟੀਮ ਦੀ ਲੋੜ ਪੈਂਦੀ ਹੈ, ਅਸੀਂ ਤੁਹਾਡੇ ਵਾਸਤੇ ਖੜੇ ਹਾਂ, ਅਸੀਂ ਸਾਰੇ ਪੰਜਾਬ ਵਾਸਤੇ ਖੜੇ ਹਾਂ।
ਹਾਂਜੀ ਹਾਂਜੀ ਹਾਂਜੀ
ਫਿਰ ਵੀ ਇਹ ਕੁੜੀ ਨੇ ਤਾਂ ਆਪਦੀ ਚਲੋ ਨੌਕਰੀ ਦਾਅ ਤੇ ਲਾਈ ਹੈ, ਬੇਸ਼ੱਕ ਇਹਦੀ ਉਹਨੂੰ ਲੋੜ ਹੈਗੀ ਸੀ ਜਾਂ ਨਹੀਂ ਸੀ, ਪਰ ਇਹ ਸਾਡੇ ਵਾਸਤੇ ਖੜੇ ਨੇ, ਤਾਂ ਪੂਰਾ ਪੰਜਾਬ ਤੇਰੇ ਨਾਲ ਹੀ ਹੈ ਭੈਣੇ, ਠੀਕ ਹੈ? ਤੂੰ ਚੰਗੇ ਕੰਮਾਂ ਦੇ ਵਿੱਚ ਆਈ ਹੈ, ਠੀਕ ਹੈ?
ਹਾਂਜੀ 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 ਵੀਰੇ।
ਤੇ ਇਹ ਜੇ ਚੰਗੀਆਂ ਕੁੜੀਆਂ ਵਾਸਤੇ ਜਿਹੜੀਆਂ ਇਹ ਜੇ ਕੰਮ ਕਰਦੀਆਂ ਨੇ, ਠੀਕ ਹੈ ਨਾ, ਬਹੁਤ ਗਲਤ ਕੰਮ ਵੀ ਬਹੁਤ ਲੋਕ ਕਰਦੇ ਨੇ, ਪਰ ਮੇਰਾ ਵੀ ਇਹ ਕੁੜੀ ਨੂੰ ਸਲੂਟ ਹੈ। ਤੇ ਤੁਸੀਂ ਵੀ ਦੇਖ ਲਿਓ ਵੀ ਕਿੱਡੀ ਤਕੜੀ ਸੋਚ ਹੈ ਕੁੜੀ ਦੀ, ਵੀ ਯਾਰ ਸੱਚੇ ਬੰਦੇ ਦਾ ਸਾਥ ਦੇਣ ਵਾਸਤੇ ਕਿਵੇਂ ਨਾ ਕਿਵੇਂ ਕਰਕੇ ਪਹੁੰਚੀ ਇਹ। ਤੇ ਇਹ ਜੇ ਕੰਮਾਂ ਨੂੰ ਸਲੂਟ ਹੈ, ਸ਼ੇਅਰ ਕਰ ਦਿਓ ਜੀ, ਤੇ ਐਵੇਂ ਦੇ ਬਣਨ ਦੀ ਕੋਸ਼ਿਸ਼ ਕਰਿਆ ਕਰੋ।